ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਵਾਂਗੇ ਪਟਿਆਲਾ ਸ਼ਾਹੀ ਪੱਗ ਦੀ, ਜਿਹਦੀ ਲੈਂਥ ਹੈਗਾ 7.5 ਮੀਟਰ ਤੇ ਕੱਪੜਾ ਉਹ ਆਪਾਂ ਫੁੱਲ ਵਰਤਿਆ। ਪਹਿਲਾ ਲੜ ਲਗਾਉਣਾ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲੈ ਕੇ ਆਉਣਾ। ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆ ਕੇ ਜਿਹੜਾ ਆਪਾਂ ਫਰੰਟ ਵੱਲ ਨੂੰ ਇੱਕ ਵਾਰ ਫੋਲਡ ਕਰਨਾ। ਇੱਕ ਵਾਰ ਲੜ ਨੂੰ ਫੋਲਡ ਕਰਨ ਤੋਂ ਬਾਅਦ ਬੈਕ ਤੱਕ ਲੜ ਨੂੰ ਸਾਫ਼ ਕਰਕੇ ਜਿਹੜਾ ਆਪਾਂ ਲਗਾ ਦੇਣਾ। ਜਿਹੜਾ ਦੂਜਾ ਲੜ ਲਗਾਉਣਾ, ਦੂਜੇ ਲੜ ਨੂੰ ਜਿੱਥੋਂ ਆਪਾਂ ਪਹਿਲਾ ਲੜ ਲਿਆਂਦਾ ਸੀਗਾ ਉਸਦੇ ਉੱਪਰ ਚੋਂ ਹੀ ਲੈ ਕੇ ਆਵਾਂਗੇ। ਉਹਦੇ ਉੱਪਰ ਹੀ ਲੜ ਨੂੰ ਲਿਆ ਕੇ ਉੱਪਰੋਂ ਪਹਿਲਾਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਫਿਰ ਫਰੰਟ ਦੇ ਉੱਤੇ ਲੜ ਨੂੰ ਇੱਕ ਵਾਰ ਫੋਲਡ ਕਰਨਾ। ਇੱਕ ਵਾਰ ਫੋਲਡ ਕਰਕੇ ਆਪਾਂ ਲੜ ਨੂੰ ਜਿਹੜਾ ਡਬਲ ਫੋਲਡ ਕਰਾਂਗੇ। ਡਬਲ ਫੋਲਡ ਨਾਲ ਜਿਹੜਾ ਆਪਣਾ ਲੜ ਉਹ ਨਾਲੇ ਮੋਟਾ ਹੋ ਜਾਂਦਾ ਅਤੇ ਜਿਹੜਾ ਨਾਲੇ ਸਾਫ਼ ਵੀ ਹੋ ਜਾਂਦਾ ਪ੍ਰੋਪਰ। ਹੁਣ ਇਸ ਲੜ 'ਤੇ ਹੱਥ ਫੇਰ ਕੇ ਜਿਹੜਾ ਬੈਕ ਤੱਕ ਲੜ ਨੂੰ ਸਾਫ਼ ਕਰਕੇ ਇਸ ਲੜ ਨੂੰ ਵੀ, ਅਤੇ ਇਸ ਲੜ ਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਕੇ ਆਪਣਾ ਜਿਹੜਾ ਲੜ ਦਾ ਫਾਸਲਾ ਉਹ ਆਪਾਂ ਸੈੱਟ ਕਰਾਂਗੇ। ਲੜ ਦਾ ਜਿਹੜਾ ਆਪਣਾ ਫਾਸਲਾ ਉਸਨੂੰ ਚੰਗੀ ਤਰ੍ਹਾਂ ਆਪਾਂ ਬੈਕ ਤੱਕ ਜਿਹੜਾ ਪਹਿਲਾਂ ਬਾਜ ਫੇਰ ਕੇ ਲੜ ਨੂੰ ਵੀ ਜਿਹੜਾ ਆਪਾਂ ਪ੍ਰੋਪਰ ਸਾਫ਼ ਕਰਾਂਗੇ। ਲੜ ਨੂੰ ਸਾਫ਼ ਕਰਕੇ ਅਤੇ ਤੀਜਾ ਲੜ ਵੀ ਉਵੇਂ ਹੀ ਲਗਾਉਣਾ, ਜਿਵੇਂ ਦੂਜਾ ਲੜ ਲਗਾਇਆ ਉਵੇਂ ਤੀਜਾ ਲੜ ਲਗਾਵਾਂਗੇ। ਉੱਪਰੋਂ ਲੜ ਨੂੰ ਫੋਲਡ ਕਰਾਂਗੇ। ਉੱਪਰੋਂ ਲੜ ਨੂੰ ਫੋਲਡ ਕਰਕੇ ਅੱਖ ਤੱਕ ਖਿੱਚ ਕੇ, ਅੱਖ ਤੱਕ ਖਿੱਚਣ ਤੋਂ ਬਾਅਦ ਲੜ ਨੂੰ ਆਪਣਾ ਫਰੰਟ ਤੋਂ ਇੱਕ ਵਾਰ ਫੋਲਡ ਕਰਕੇ ਉਵੇਂ ਜਿਹੜਾ ਆਪਾਂ ਡਬਲ ਫੋਲਡ ਕਰਨਾ। ਡਬਲ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਉੱਪਰੋਂ ਵੀ ਚੰਗੀ ਤਰ੍ਹਾਂ ਪਹਿਲਾਂ ਉੱਪਰੋਂ ਵੀ ਜਿਹੜਾ ਆਪਾਂ ਪ੍ਰੋਪਰ ਫੋਲਡ ਕਰਿਆ ਕਰਨਾ। ਜਿਹੜੇ ਆਪਣੇ ਉੱਪਰਲੇ ਪੇਚ ਨੂੰ ਉਹ ਵੀ ਜਿਹੜੇ ਆਪਾਂ ਬਣਾਉਣੇ ਨੇਗੇ, ਉਹਨਾਂ ਪੇਚਾਂ ਦਾ ਵੀ ਉੱਪਰਲੇ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਜਾਂ ਵਧੀਆ ਘੱਟ ਹੁੰਦਾ, ਜਿਹੜਾ ਡਬਲ ਸ਼ੀਸ਼ੇ ਵਿੱਚ ਦੇਖ ਕੇ ਤੁਸੀਂ ਜਿਹੜਾ ਫਾਸਲਾ ਸੈੱਟ ਕਰ ਸਕਦੇ ਹੋ। ਹੁਣ ਤੀਜੇ ਲੜ ਨੂੰ ਵੀ, ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਇਸ ਲੜ ਦਾ ਜਿਹੜਾ ਆਪਣਾ ਫਾਸਲਾ ਉਹ ਸੇਮ ਕਰ ਲੈਣਾ। ਇਸ ਲੜ ਨੂੰ ਜਿਹੜਾ ਆਪਾਂ ਸਾਫ਼ ਕਰਕੇ ਲਗਾ ਦੇਣਾ। ਅਤੇ ਹੁਣ ਜਿਹੜਾ ਆਪਾਂ ਚੌਥਾ ਲੜ ਲਗਾਵਾਂਗੇ, ਚੌਥੇ ਲੜ ਨੂੰ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਕੇ ਅਤੇ ਜਿਹੜਾ ਫਰੰਟ ਦੇ ਉੱਤੋਂ ਲੜ ਨੂੰ ਡਬਲ ਫੋਲਡ ਕਰਨਾ। ਡਬਲ ਫੋਲਡ ਕਰਕੇ ਅਤੇ ਲੜ ਦੇ ਵਿੱਚ ਲੜ ਨੂੰ ਜਿਹੜਾ ਆਪਾਂ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਕੇ ਚੰਗੀ ਤਰ੍ਹਾਂ ਲੜ 'ਤੇ ਹੱਥ ਫੇਰ ਕੇ ਲੜ ਨੂੰ ਆਪਾਂ ਸਾਫ਼ ਕਰਕੇ ਜਿਹੜਾ ਆਪਾਂ ਲਗਾ ਦੇਵਾਂਗੇ ਜੀ। ਬੈਕ ਤੱਕ ਲੜ ਦੇ ਵਿੱਚ ਬਾਅਦ ਫੇਰ ਕਿਹੜਾ ਲੜ ਨੂੰ ਆਪਾਂ ਸਾਫ਼ ਕਰ ਲੈਣਾ। ਅਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਉਹ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਜ਼ਰੂਰ ਕਰਨ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਬੜਾ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ। ਚੰਗੀ ਤਰ੍ਹਾਂ ਲੜ ਨੇ ਆਪਾਂ ਸਾਫ਼ ਕਰ ਲੈਣੇ ਨੇ ਬੈਕ ਤੱਕ।
ਸਾਰੇ ਲੜਾਂ ਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਕੇ ਉਹਨਾਂ ਸਾਰੇ ਲੜਾਂ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਸੈੱਟ ਕਰ ਲੈਣਾ। ਲੜਾਂ ਦਾ ਜਿਹੜਾ ਆਪਣਾ ਫਾਸਲਾ ਚੰਗੀ ਤਰ੍ਹਾਂ ਲੜਾਂ ਦਾ ਫਾਸਲਾ ਸੈੱਟ ਕਰਕੇ ਅਤੇ ਜਿਹੜਾ ਲੜਾਂ ਨੂੰ ਸੈੱਟ ਕਰਕੇ ਆਪਾਂ ਸਾਫ਼ ਕਰ ਲੈਣਾ। ਅਤੇ ਹੁਣ ਚੌਥਾ ਲੜ ਜਿਹੜਾ ਆਪਾਂ ਚੌਥਾ ਲੜ ਲਗਾਇਆ ਸੀਗਾ, ਉਸੇ ਤਰ੍ਹਾਂ ਹੀ ਜਿਹੜਾ ਆਪਾਂ ਪੰਜਵਾਂ ਲੜ ਲਗਾਵਾਂਗੇ। ਲੜ ਨੂੰ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਨਾ, ਬੈਕ ਤੋਂ ਲੜ ਨੂੰ ਜਿਹੜਾ ਪਿੰਚ ਕਰਕੇ ਅੱਖ ਦਾ ਖਿੱਚ ਕੇ ਇਸਦਾ ਜਿਹੜਾ ਆਪਣਾ ਵਾਧੂ ਕੱਪੜਾ ਹੋਊਗਾ ਉਹ ਆਪਾਂ ਅੰਦਰ ਨੂੰ ਫੋਲਡ ਕਰਨਾ। ਜਿਹੜਾ ਆਪਣਾ ਵਾਧੂ ਕੱਪੜਾ ਰਹਿ ਜਾਂਦਾ ਉਹਦੇ ਨਾਲ ਉਹ ਜਿਹੜਾ ਉੱਥੇ ਕਵਰ ਜਿਹੜਾ ਆਪਾਂ ਸਾਈਡ ਤੋਂ ਕਵਰ ਕਰ ਦੇਣਾ ਉਹਦੇ ਨਾਲ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪੰਜਵਾਂ ਲੜ ਨੂੰ ਨੱਕ ਦੀ ਸੇਧ ਦੇ ਵਿੱਚ ਰੱਖ ਕੇ ਜਿਹੜਾ ਫੋਲਡ ਕਰਨਾ। ਨੱਕ ਦੀ ਸੇਧ ਵਿੱਚ ਰੱਖ ਕੇ ਲੜ ਨੂੰ ਫੋਲਡ ਕਰਨ ਤੋਂ ਬਾਅਦ ਬੈਕ ਤੱਕ ਜਿਹੜਾ ਲੜ ਨੂੰ ਸਾਫ਼ ਕਰਾਂਗੇ। ਅਤੇ ਲੜ ਨੂੰ ਜਿਹੜਾ ਆਪਾਂ ਸਾਫ਼ ਕਰਾਂਗੇ ਜੀ। ਸਾਰੇ ਲੜਾਂ ਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਕੇ ਲੜਾਂ ਦਾ ਆਪਣਾ ਜਿਹੜਾ ਫਾਸਲਾ ਹੋਊਗਾ ਸੈੱਟ ਕਰ ਲੈਣਾ ਜੀ। ਸਾਰੇ ਲੜਾਂ ਦੇ ਵਿੱਚ ਬਾਜ ਫੇਰ ਕੇ ਲੜਾਂ ਦਾ ਫਾਸਲਾ ਆਪਾਂ ਸੈੱਟ ਕਰ ਲੈਣਾ। ਅਤੇ ਹੋਰ ਵੀ ਜਿਹੜੀ ਆਪਣੀ ਬਾਕੀ ਪੱਗ ਦੀ ਸੈਟਿੰਗ ਹੋਊਗੀ ਉਹ ਵੀ ਜਿਹੜੀ ਆਪਾਂ ਕਰ ਲੈਣੀ ਹੈ ਜੀ। ਅਤੇ ਹੁਣ ਛੇਵਾਂ ਲੜ ਲਗਾਉਣਾ। ਛੇਵੇਂ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਕੇ, ਲੜ ਨੂੰ ਫੋਲਡ ਕਰਕੇ ਅੱਖ ਤੱਕ ਖਿੱਚ ਕੇ ਇਸਦਾ ਵਾਧੂ ਕੱਪੜਾ ਆਪਾਂ ਅੰਦਰ ਨੂੰ ਫੋਲਡ ਕਰ ਦੇਣਾ। ਅੰਦਰ ਨੂੰ ਫੋਲਡ ਕਰਕੇ ਅਤੇ ਜਿਹੜਾ ਨੱਕ ਦੀ ਸੇਧ ਦੇ ਵਿੱਚ ਰੱਖ ਕੇ ਜਿਹੜਾ ਲੜ ਨੂੰ ਫੋਲਡ ਕਰਾਂਗੇ। ਨੱਕ ਦੀ ਸੇਧ ਵਿੱਚ ਰੱਖ ਕੇ ਲੜ ਨੂੰ ਫੋਲਡ ਕਰਕੇ ਉੱਪਰੋਂ ਜਿਹੜਾ ਲੜ ਨੂੰ ਫੋਲਡ ਕਰਨਾ ਤੇ ਡਬਲ ਫੋਲਡ ਕਰਕੇ ਜਿਹੜਾ ਬੈਕ ਤੱਕ ਲੜ ਨੂੰ ਸਾਫ਼ ਕਰ ਲੈਣਾ। ਅਤੇ ਹੁਣ ਆਪਾਂ ਜਿਹੜਾ ਇਸ ਲੜ ਦੇ ਵਿੱਚ ਬਾਜ ਫੇਰ ਕਿਹੜਾ ਲੜ ਦਾ ਆਪਣਾ ਫਾਸਲਾ ਹੋਊਗਾ ਉਸ ਫਾਸਲੇ ਨੂੰ ਸੈੱਟ ਕਰਨਾ ਜੀ। ਅਤੇ ਜਿਹੜੀ ਆਪਣੀ ਪੱਗ ਦੀ ਸ਼ੇਪ ਆ ਉਹ ਵੀ ਜਿਹੜੀ ਆਪਾਂ ਚੰਗੀ ਤਰ੍ਹਾਂ ਸੈੱਟ ਕਰਨੀ ਆ।
ਤੇ ਚੰਗੀ ਤਰ੍ਹਾਂ ਜਿਹੜੀ ਆਪਣੀ ਪੱਗ ਦੀ ਸ਼ੇਪ ਆ ਸੈੱਟ ਕਰਕੇ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ ਜੀ। ਤੇ ਉੱਪਰਲੇ ਪੇਚਾਂ ਨੂੰ ਵੀ ਹੁਣ ਚੰਗੀ ਤਰ੍ਹਾਂ ਸੈੱਟ ਕਰਨਾ, ਉੱਪਰਲੇ ਪੇਚਾਂ ਨੂੰ ਸੈੱਟ ਕਰ ਲੈਣਾ ਜੀ ਤੁਸੀਂ ਨੇ। ਤੇ ਜਿਹੜੀ ਆਪਣੀ ਬਾਕੀ ਪੱਗ ਦੀ ਨਾਲ ਦੀ ਨਾਲ ਜਿਹੜੀ ਸੈਟਿੰਗ ਹੋਵੇ ਜਿਹੜੀ ਆਪਾਂ ਕਰੀ ਜਾਣੀ ਆ ਜੀ। ਤੇ ਹੁਣ ਕਲਗੀ ਲੜ ਦੇ ਲਈ ਜਿਹੜਾ ਆਪਾਂ ਪੱਗ ਪੈਨ ਲਗਾਉਣਾ, ਜਿੱਥੋਂ ਛੇਵਾਂ ਲੜ ਫੋਲਡ ਕੀਤਾ ਸੀਗਾ ਨਾਕੀ 6 ਦੇ ਵਿੱਚ ਰੱਖ ਕੇ ਉੱਥੇ ਹੀ ਜਿਹੜਾ ਤੁਸੀਂ ਨੇ ਕਲਗੀ ਲੜ ਦੇ ਜਿਹੜਾ ਪੱਗ ਪੈਨ ਲਗਾਉਣਾ ਗਾ। ਤੇ ਕਲਗੀ ਲੜ ਜਿਹੜਾ ਆਪਾਂ ਲਗਾਉਣਾ, ਕਲਗੀ ਲੜ ਦਾ ਜਿਹੜਾ ਆਪਣਾ ਉੱਪਰਲਾ ਪੱਲਾ ਹੁੰਦਾ ਉਸ ਨੂੰ ਆਪਾਂ ਜਿਹੜਾ ਥੱਲੇ ਨੂੰ ਫੋਲਡ ਕਰਨਾ, ਤੇ ਜਿਹੜਾ ਥੱਲੜਾ ਪੱਲਾ ਹੁੰਦਾ ਉਸ ਨੂੰ ਆਪਾਂ ਉੱਪਰ ਨੂੰ ਫੋਲਡ ਕਰਨਾ। ਉਹਦੇ ਨਾਲ ਆਪਣਾ ਲੜਾ ਪ੍ਰੋਪਰ ਜਿਹੜਾ ਸਾਫ਼ ਹੋ ਜਾਂਦਾ। ਤੇ ਮਾੜੇ ਮੋਟੇ ਜੇਕਰ ਉਹਦੇ ਵਿੱਚ ਵਾਲ ਰਹਿ ਜਾਂਦੇ ਨੇ, ਤੁਸੀਂ ਨੇ ਹਲਕਾ ਜਿਹਾ ਲੜ ਨੂੰ ਜਿਹੜਾ ਜੇ ਉੱਪਰੋਂ ਥੱਲੇ ਦੋਨਾਂ ਸਾਈਡ ਤੋਂ ਜਿਹੜਾ ਆਪਾਂ ਹਲਕਾ ਹਲਕਾ ਅੰਦਰ ਫੋਲਡ ਕਰ ਦੇਣਾ ਜੀ, ਉਹਦੇ ਨਾਲ ਆਪਣਾ ਲਾੜਾ ਪ੍ਰੋਪਰ ਸਾਫ਼ ਹੋ ਜਾਊਗਾ। ਤੇ ਹੁਣ ਚੰਗੀ ਤਰ੍ਹਾਂ ਲੜ ਦੇ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਕੱਢ ਕੇ ਤੇ ਲੜ ਦੇ ਉੱਤੇ ਹੱਥ ਫੇਰੀ ਜਾਣਾ। ਹੱਥ ਫੇਰਨ ਦੇ ਨਾਲ ਆਪਣਾ ਲੜਾ ਹੋਰ ਵੀ ਜਿਹੜਾ, ਨਾਲੇ ਤਾਂ ਲੜ ਜਿਹੜਾ ਆਪਣਾ ਟਾਈਟ ਹੋ ਜਾਂਦਾ ਜਿਹੜਾ, ਨਾਲੇ ਆਪਣਾ ਇਸ ਲੜ ਦੇ ਵਿੱਚ ਜਿਹੜੇ ਮਾੜੇ ਮੋਟੇ ਵਲ ਰਹਿ ਜਾਂਦੇ ਨੇ ਉਹ ਵੀ ਜਿਹੜੇ ਨਿਕਲ ਜਾਂਦੇ ਨੇ। ਹੁਣ ਇਸ ਲੜ ਨੂੰ ਅੰਦਰ ਨੂੰ ਫੋਲਡ ਕਰਾਂਗੇ। ਹੁਣ ਜਿਹੜਾ ਆਪਣਾ ਲਾੜਾ ਉਹ ਸਾਫ਼ ਹੋ ਗਿਆ, ਪ੍ਰੋਪਰ ਸਾਫ਼ ਹੋ ਗਿਆ ਲੜ ਨੂੰ। ਹੁਣ ਲੜ ਨੂੰ ਜਿਹੜਾ ਆਪਾਂ ਜਿਹੜੀ ਆਪਣੀ ਜਿੰਨਾ ਇੱਕ ਸਾਈਡ ਤੋਂ ਜਿਹੜਾ ਆਪਣਾ ਲੜ ਅੱਖ ਦਾ, ਜਿੰਨੀ ਆਪਾਂ ਜਿਹੜੀ ਅੱਖ ਦਾ ਵੀ ਅੱਖ ਦੇ ਕੋਲੋਂ ਵੀ ਜਿਹੜੀ ਆਪਣੀ ਪੱਗ ਆ ਜਿਹੜੀ ਸੇਮ ਰੱਖਣੀ ਆ, ਕਿਸੇ ਵੀ ਅੱਖ ਦੇ ਜਿਹੜੀ ਆਪਣੀ ਪੱਗ ਆ ਵੱਧ ਜਾਂ ਘੱਟ ਨਹੀਂ ਹੋਣੀ ਚਾਹੀਦੀ। ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਪੱਗ ਪੈਨ ਲਗਾਇਆ ਸੀਗਾ, ਪਹਿਲਾਂ ਇੱਕ ਸਾਈਡ 'ਤੇ ਹੱਥ ਧਰ ਕੇ ਫਿਰ ਉਸ ਤੋਂ ਜਿਹੜਾ ਆਪਾਂ ਪੱਗ ਪੈਨ ਲਗਾਇਆ ਸੀਗਾ ਲੜ ਨੂੰ ਪੱਗ ਪੈਨ ਥੱਲੇ 'ਚ ਲਿਆ ਕੇ, ਪੱਗ ਪੈਨ ਤੇ ਲੜ ਨੂੰ ਥੱਲੇ 'ਚ ਲਿਆਉਣ ਤੋਂ ਬਾਅਦ ਜਿਹੜਾ ਫਰੰਟ ਵੱਲ ਲੜ ਨੂੰ ਘੁਮਾ ਦੇਣਾ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਬਾਅਦ ਜਿਹੜਾ ਛੇਵਾਂ ਲੜ ਲਗਾਇਆ ਸੀ ਉਸ ਲੜ ਥੱਲੇ ਜਿਹੜਾ ਆਪਾਂ ਲੜ ਨੂੰ ਦੱਬ ਦੇਣਾ ਜੀ। ਤੇ ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਤੁਹਾਡਾ ਲੜ ਢਿੱਲਾ ਨਹੀਂ ਰਹੇਗਾ। ਤੇ ਜਿਹੜਾ ਆਪਣਾ ਪੱਗ ਦਾ ਫਰੰਟ ਆ ਉਹ ਕੰਪਲੀਟ ਹੋ ਗਿਆ। ਤੇ ਫਰੰਟ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋ ਗਈ ਉਹ ਵੀ ਜਿਹੜੀ ਆਪਾਂ ਕਰ ਲੈਣੀ ਆ। ਤੇ ਜਿਹੜਾ ਆਪਣਾ ਕਲਗੀ ਲੜ ਹੋਊਗਾ ਉਸ ਕਲਗੀ ਲੜ ਨੂੰ ਵੀ ਜਿਹੜਾ ਸੈੱਟ ਕਰਾਂਗੇ।
Comment ਕਰਕੇ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਪੱਗ ਜਿਹੜੀ ਕਿੱਦਾਂ ਦੀ ਲੱਗੀ। ਤੇ ਹੋਰ ਇਹੋ ਜਿਹੀਆਂ ਨਵੀਆਂ ਨਵੀਆਂ ਪੱਗਾਂ ਦੀਆਂ ਵੀਡੀਓ ਦੇਖਣ ਲਈ ਸਾਡੇ YouTube channel subscribe ਜ਼ਰੂਰ ਕਰਿਓ ਜੀ। ਤੇ ਸਿਰ ਟਿਕਾਂਗੇ, ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾਂ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਲੈਣਾ। ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਉੱਤੇ ਖਿਲਾਰ ਦੇਣਾ। ਪਹਿਲਾਂ ਇੱਕ ਸਾਈਡ ਤੋਂ ਜਿਹੜਾ ਆਪਾਂ ਸਿਰ ਕਵਰ ਕਰਨਾ, ਫਿਰ ਦੂਸਰੀ ਸਾਈਡ ਤੋਂ ਜਿਹੜਾ ਸਿਰ ਕਵਰ ਕਰਾਂਗੇ। ਤੇ ਜੇਕਰ ਤੁਹਾਡਾ ਸਿਰ ਫਿਰ ਵੀ ਉੱਪਰੋਂ ਨੰਗਾ ਰਹਿ ਜਾਂਦਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਉਹ ਕਵਰ ਕਰ ਸਕਦੇ ਹੋ। ਤੇ ਪ੍ਰੋਪਰ ਜਿਹੜਾ ਆਪਣਾ ਸਿਰ ਉਹ ਹੁਣ ਕਵਰ ਕਰਕੇ ਮੂੰਹ ਵਾਲੇ ਲੜ ਨੂੰ ਖਿੱਚ ਕੇ ਜਿਹੜਾ ਆਪਾਂ ਸਿਰ ਉਹ ਟਾਈਟ ਕਰ ਲੈਣਾ। ਕਈ ਵੀਰਾਂ ਦਾ ਜਿਹੜਾ ਨੋਕ ਦੇ ਕੋਲੋਂ ਸਿਰ ਨੰਗਾ ਰਹਿ ਜਾਂਦਾ, ਪਹਿਲਾਂ ਤੁਸੀਂ ਜਿਹੜਾ ਨੋਕ ਦੇ ਕੋਲ ਕੱਪੜਾ ਖਿੱਚ ਕੇ ਉਹਨੂੰ ਚੰਗੀ ਤਰ੍ਹਾਂ ਦੱਬ ਕੇ ਮੂੰਹ ਵਾਲੇ ਲੜ ਨੂੰ ਫਿਰ ਖਿੱਚ ਦੇਣਾ। ਤੇ ਜਿਹੜਾ ਆਪਣਾ ਪਿਛਲਾ ਲੜ ਹੋਊਗਾ, ਉਸ ਨੂੰ ਜਿਹੜਾ ਆਪਾਂ ਦੋਨਾਂ ਸਾਈਡ ਤੋਂ ਫੋਲਡ ਕਰਕੇ ਬੈਕ ਤੇ ਦੱਬ ਦੇਣਾ। ਵੀਡੀਓ ਦੇਖਣ ਲਈ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।